ਸਰ, ਕੇਜਰੀਵਾਲ ਜਦੋਂ ਸਰ ਕੇਜਰੀ ਕੇਜਰੀਵਾਲ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਸੀ ਤਾਂ।
ਬਿੱਟੂ ਸਾਹਿਬ, ਤੁਸੀਂ ਆਹ ਗੱਲ ਕਰ ਰਹੇ ਹੋ, ਦੇਖੋ ਵਿਰੋਧ ਜਿਹੜਾ ਹੋਇਆ, ਇੱਕ ਮਿੰਟ, ਇੱਕ ਮਿੰਟ, ਵਿਰੋਧ ਜਿਹੜਾ ਹੋਇਆ ਮੁੱਖ ਮੰਤਰੀ ਦਾ ਹੋਇਆ, ਕਿਸੇ ਨਾ ਤਾਂ ਹਰਿਆਣੇ ਦੀ ਗੱਡੀ ਦਾ ਹੋਇਆ, ਨਾ ਕਿਸੇ ਹੋਰ ਚੀਜ਼ ਦਾ, ਮੁੱਖ ਮੰਤਰੀ ਦਾ ਹੋਇਆ, ਉਹ ਵੀ ਪਾਣੀ ਦੇ ਮੁੱਦੇ ਨੂੰ ਲੈ ਕੇ।
ਮੈਨੂੰ
ਤੁਸੀਂ ਇਹਨੂੰ ਬਾਕੀ ਲੋਕਾਂ ਨਾਲ ਕਿਵੇਂ ਜੋੜ ਸਕਦੇ ਹੋ ਕਿ ਪੰਜਾਬ ਦੀ ਗੱਡੀ ਹਰਿਆਣਾ ਜਾਏਗੀ ਜਾਂ ਹਿਮਾਚਲ ਦੀ ਆਏਗੀ? ਬਾਕੀ ਨਾਲ ਨਹੀਂ ਜੋੜਿਆ ਜਾ ਸਕਦਾ। ਤੁਸੀਂ ਸੈਣੀ ਸਮਾਜ ਨੂੰ ਵਿੱਚ ਲੈ ਕੇ ਆ ਰਹੇ ਹੋ।
ਕਿਵੇਂ ਮੈਂ ਭੈਣ ਜੀ ਸਮਝ
ਵਿਰੋਧ ਸਿਰਫ ਮੁੱਖ ਮੰਤਰੀ ਦਾ ਹੋਇਆ, ਗੱਡੀਆਂ ਦਾ ਜਾਂ ਹਰਿਆਣਾ ਪੰਜਾਬ ਦਾ ਨਹੀਂ ਹੋਇਆ।
ਉਹਨਾਂ ਦਾ ਕਹਿਣ ਦਾ ਮਤਲਬ ਪੋਸਟ ਦਾ ਵਿਰੋਧ ਕੀਤਾ ਗਿਆ ਪਾਣੀ ਦੇ ਮੁੱਦੇ ਤੇ, ਨਾ ਕਿ ਕਿਸੇ ਸਮਾਜ ਦਾ ਕੀਤਾ ਗਿਆ ਜਾਂ ਨਾ ਫਿਰ ਇਹ ਕੀਤਾ ਗਿਆ ਕਿ ਉਹ ਹਰਿਆਣੇ ਦੀ ਗੱਡੀ ਹੈ।
ਨਹੀਂ ਤੇ ਮੁੱਖ ਮੰਤਰੀ ਕਿੱਥੇ ਦੇ ਨੇ ਉਹ ਬੀਬੀ ਜੀ?
ਹਰਿਆਣੇ ਦੇ ਨੇ।
ਹਾਂ, ਫਿਰ ਮੈਂ ਉਹੀ ਗੱਲ ਕਰ ਰਿਹਾ, ਹਰਿਆਣੇ ਦੇ ਮੁੱਖ ਮੰਤਰੀ ਹੋਏ ਨਾ।
ਹੂੰ
ਮੈਂ ਤਾਂ ਇਹੀ ਕਹਿ ਰਿਹਾ ਵੀ ਕੇਜਰੀਵਾਲ ਵੀ ਹਰਿਆਣੇ ਦੇ ਨੇ, ਵੀ ਤੁਸੀਂ ਕੀ ਰਾਜ ਸਭਾ ਹਰਿਆਣੇ ਦੇ ਕੇਜਰੀਵਾਲ ਨੂੰ ਦੇਣਾ ਲੱਗੇ ਹੋ?
ਇਹ ਤਾਂ ਸਵਾਲ ਵੱਖਰਾ ਹੈ ਸਰ, ਮੈਂ ਸਿਰਫ ਵਿਰੋਧ ਦੀ ਗੱਲ ਕਰ ਰਹੀ ਹਾਂ ਕਿ ਉਹ ਸਿਰਫ ਮੁੱਖ ਮੰਤਰੀ ਦਾ ਹੋਇਆ।
ਬਿੱਟੂ ਜੀ, ਬਿੱਟੂ ਜੀ, ਇੱਕ ਗੱਲ ਦੱਸੋ।
ਮੁੱਖ ਮੰਤਰੀ ਦਾ ਵਿਰੋਧ ਹੈ ਜਿਹੜਾ ਆਮ ਜਨਤਾ ਵੀ ਕਰਦੀ ਹੈ, ਪਾਰਟੀਆਂ ਵੀ ਕਰਦੀ ਹੈ, ਵੱਖ-ਵੱਖ ਥਾਵਾਂ ਤੇ ਹੁੰਦੀ ਹੈ, ਪਰ ਗੱਡੀਆਂ ਦਾ ਵਿਰੋਧ ਜਾਂ ਮੈਂਬਰਾਂ ਦਾ ਵਿਰੋਧ ਨਹੀਂ।
ਕੀ ਤੁਸੀਂ ਕੀ ਤੁਸੀਂ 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 ਮੇਰੀ ਭੈਣ ਇਹ ਚਾਹੁੰਦੇ ਹੋ ਵੀ ਹਰਿਆਣੇ ਵਾਲੇ ਕੱਲ ਨੂੰ ਕੇਜਰੀਵਾਲ ਨਾ ਭਗਵੰਤ ਮਾਨ ਦਾ ਵਿਰੋਧ ਕਰਨ? ਕੀ ਤੁਸੀਂ ਚਾਹੁੰਦੇ ਹੋ ਬਈ ਜਦੋਂ ਅਸੀਂ ਕੋਈ ਵੀ ਸਾਡਾ ਪੰਜਾਬ ਦੀ ਗੱਡੀ ਨੰਬਰ ਜਾਵੇ, ਚਾਹੇ ਮੰਤਰੀ ਹੋਵੇ, ਚਾਹੇ ਕੋਈ ਐਮਐਲਏ ਹੋਵੇ, ਚਾਹੇ ਕੋਈ ਮੁੱਖ ਮੰਤਰੀ ਹੋਵੇ, ਉਹਦਾ ਵਿਰੋਧ ਹਰਿਆਣੇ ਵਾਲੇ ਅੰਬਾਲੇ ਜਾ ਕੇ ਕਰਨ? ਕੀ ਆਪਾਂ ਇਹ ਚਾਹੁੰਦੇ ਆ? ਜੇ ਤੁਸੀਂ ਇਹ ਚਾਹੁੰਦੇ ਹੋ ਤਾਂ ਫਿਰ ਮੈਂ ਨਹੀਂ ਮੈਨੂੰ ਸਮਝ ਨਹੀਂ ਆਈ ਤੁਹਾਡੀ ਗੱਲ ਦੀ।
ਬਿੱਟੂ ਜੀ, ਫਿਰ ਤਾਂ ਤੁਸੀਂ ਵੀ ਰਾਜ ਸਭਾ ਮੈਂਬਰ ਰਾਜਸਥਾਨ ਤੋਂ ਹੈ, ਇਹ ਤਾਂ ਮਤਲਬ ਆਪਾਂ ਇਹ ਚਾਹੁੰਦੇ ਹਾਂ ਕਿ ਕੱਲ ਨੂੰ ਆਪਾਂ ਇੰਡੀਆ ਨੂੰ ਆਪ ਹੀ ਅਹ, ਟੁਕੜਿਆਂ 'ਚ ਪਾਰਟ ਕਰ ਰਹੇ ਹਾਂ ਜੀ।
ਫਿਰ ਮੈਂ ਮੈਂ ਤਾਂ ਆਹੀ ਗੱਲ ਕਹਿ ਰਿਹਾ, ਮੈਂ ਤਾਂ
ਤੇ ਫਿਰ ਜੇ ਕੇਜਰੀਵਾਲ ਜੀ ਮੈਂਬਰ ਬਣ ਵੀ ਜਾਣਗੇ ਤਾਂ ਉਹਨਾਂ ਦਾ ਹਊਆ ਕੀ ਹੈ?
ਨਹੀਂ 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 ਅਸੀਂ ਇੱਥੇ ਹੀ ਤਾਂ ਬਿਲ
ਤੁਹਾਡੇ ਰਾਜ ਸਭਾ ਦੇ ਵਿੱਚ ਤੁਹਾਡੇ ਸੌ ਤੋਂ ਜ਼ਿਆਦਾ ਮੈਂਬਰ ਹੈ, ਕੀ ਕੀ ਉਹ ਜ਼ਰੂਰ ਨਹੀਂ ਨਹੀਂ ਕੀ ਉਹਨਾਂ 'ਚ ਕੋਈ ਸ਼ਮਤਾ ਨਹੀਂ ਹੈ?
ਆ ਬਸ ਬਸ ਬਸ
ਉਹਨਾਂ ਦੀ ਵੈਲਿਊ ਨਹੀਂ ਹੈ? ਤੁਸੀਂ ਇੱਕ ਕੇਜਰੀਵਾਲ ਨੂੰ ਪੂਰਾ ਇੰਨਾ ਹਊਆ ਬਣਾਇਆ ਹੋਇਆ ਹੈ ਕਿ ਜੇ ਕੇਜਰੀਵਾਲ ਜੀ ਬਣ ਵੀ ਗਏ ਤੇ ਕੀ ਫਰਕ ਪੈ ਜਾਊਗਾ? ਸੋ ਏਡੀ ਵੱਡੀ ਤਾਦਾਦ ਤੁਹਾਡੀ ਹੈ, ਬੀਜੇਪੀ ਸਭ ਤੋਂ ਵੱਡੀ ਪਾਰਟੀ ਹੈ, ਇਕੱਲੇ ਕੇਜਰੀਵਾਲ ਦਾ ਡਰ ਕੀ
ਨਹੀਂ ਨਹੀਂ ਡਰ ਨਹੀਂ।
ਤੇ ਹੋਰ ਕੀ ਹੈ? ਪੂਰੇ ਇਲੈਕਸ਼ਨ ਦਾ ਮੁੱਦਾ ਹੀ ਕੇਜਰੀਵਾਲ ਬਣਾਇਆ
ਇੱਕ ਮਿੰਟ ਸੁਣ ਸੁਣ ਤਾਂ ਲਓ। ਜੇ ਕੇਜਰੀਵਾਲ ਨੂੰ ਲੋਕ ਪਸੰਦ ਕਰਦੇ, ਦਿੱਲੀ ਤੋਂ ਮਾਂਜ ਕੇ ਥੋੜੀ ਭੇਜਦੇ।
ਜੀ।
ਇੱਕ ਚੀਫ ਮਿਨਿਸਟਰ ਨੂੰ ਵੀ ਦਿੱਲੀ ਵਾਲਿਆਂ ਨੇ ਵਿਹਲਾ ਕਰਕੇ ਭੇਜਤਾ।
ਜੀ
ਮੈਂ ਤਾਂ ਇਹੀ ਕਹਿਣਾ ਵੀ ਪੰਜਾਬ ਖਾਤਰ, ਮੈਂ ਪੰਜਾਬ ਦੀ ਗੱਲ ਕਰ ਰਿਹਾ ਉਰੇ, ਬੀਜੇਪੀ ਪੰਜਾਬ ਖਾਤਰ ਇੰਨੀ ਸੁਗਿਰਦ ਆ ਵੀ ਉਹਨਾਂ ਨੇ ਰਾਜਸਥਾਨ ਤੋਂ ਵੀ ਮੈਨੂੰ ਐਮਪੀ ਬਣਾ ਕੇ ਪੰਜਾਬ ਲਈ ਭੇਜਿਆ। ਇੱਥੇ ਫਰਕ ਕੀ ਆ ਵੀ ਜਿਹੜੀ ਕਹਿੰਦੇ ਅਸੀਂ ਪੰਜਾਬ ਦਾ ਇੱਕ ਪਾਣੀ ਪੀਣ ਨੂੰ ਵੀ ਦੇਣਾ ਨਹੀਂ, ਉਹ ਅੱਜ ਰਾਜ ਸਭਾ ਦੀ ਸੀਟ ਆ ਜਿਹੜੀ ਪੰਜਾਬ ਦੀ ਖੋਹਣਾ ਚਾਹੁੰਦੇ ਆ। ਉਹ ਇਹ ਕਹਿ ਦੇਣ, ਉਹ ਕਹਿ ਦੇਣ ਵੀ ਅਸੀਂ ਇਹ ਕਹਿ ਦੇਣ, ਜਨ ਹਿਤੈਸ਼ੀ ਸਾਹਿਬ ਇਹ ਕਹਿ ਦੇਣ ਉਹ ਵੀ ਅਸੀਂ ਜਿਹੜੀ ਸੀਟ ਆ, ਜਿਹੜੀ ਇੱਕ ਪੰਜਾਬ ਦੀ ਸੀਟ ਆ, ਇੱਕ ਲੁਧਿਆਣੇ ਦੇ ਬੰਦੇ ਕੋਲ ਰਾਜ ਸਭਾ ਦੀ ਸੀਟ ਆ, ਅਸੀਂ ਪੰਜਾਬ ਵਾਲਿਆਂ ਨੂੰ ਦਵਾਂਗੇ। ਉਹ ਉਹਦੇ ਇੱਕ ਮਿੰਟ ਇੱਕ ਮਿੰਟ ਸੁਣ ਲਓ ਨਾ।
ਬਿੱਟੂ ਜੀ,
ਉਹ ਕਹਿ ਦੇਣ ਵੀ ਅਸੀਂ ਪੰਜਾਬ ਦੇ ਬੰਦੇ ਨੂੰ, ਲੁਧਿਆਣੇ ਦੇ ਨੂੰ ਸੀਟ ਦਵਾਂਗੇ, ਅਸੀਂ ਕਿਸੇ ਬਾਹਰਲੇ ਨੂੰ ਨਹੀਂ ਦਿੰਦੇ, ਅਸੀਂ ਕਿਸੇ ਲੁਧਿਆਣੇ ਦੇ ਬੰਦੇ ਨੂੰ ਸੀਟ ਦਵਾਂਗੇ। ਜਿਹੜੀ ਵੋਟ ਆ ਉਰੇ ਵੋਟ ਪੈ ਰਹੀ ਆ, ਉਹ ਤਾਂ ਪੰਜਾਬ ਦੀ ਪੈ ਰਹੀ ਆ ਨਾ।
ਪੰਜਾਬ ਦੇ ਹਾਲਾਤਾਂ ਖਾਤਰ ਪੈ ਰਹੀ ਆ ਨਾ, ਪੰਜਾਬ ਨੂੰ ਸੁਧਾਰ ਕਰਨ ਦੀ ਖਾਤਰ ਪੈ ਰਹੀ ਆ। ਕਿ ਆਪਾਂ ਸਾਰਾ ਕੁਝ ਗੋਗੀ ਜੀ ਮਰਨ ਦਾ ਇਹ ਲਾਹਾ ਲੈਣਾ ਵੀ ਇੱਕ ਦਿੱਲੀ ਤੋਂ ਹਰਿਆਣੇ ਵਾਲੇ ਬੰਦੇ ਨੂੰ ਅਸੀਂ ਸੀਟ ਦੇ ਦਈਏ?
ਬਿੱਟੂ ਜੀ, ਤੁਸੀਂ ਮੋਦੀ ਸਾਹਿਬ ਨੂੰ ਰਿਪਰੈਜ਼ੈਂਟ ਕਰਦੇ ਹੋ ਔਰ ਮੋਦੀ ਸਾਹਿਬ ਦਾ ਨਾਰਾ ਹੈਗਾ ਵਨ ਨੇਸ਼ਨ ਵਨ ਇਲੈਕਸ਼ਨ, ਮੋਦੀ ਸਾਹਿਬ ਨੂੰ, ਠੀਕ ਹੈ, ਵਨ ਨੇਸ਼ਨ ਵਨ ਟੈਕਸ, ਤੇ ਤੁਸੀਂ ਅੱਜ ਉੱਥੇ ਸਾਨੂੰ ਪੰਜਾਬ, ਹਰਿਆਣਾ, ਹਿਮਾਚਲ ਜਾਂ ਰਾਜਸਥਾਨ ਚ ਉਲਝਾਉਣ ਵਾਲੇ
ਫਿਰ ਦਿੱਲੀ 'ਚ ਦਿੱਲੀ 'ਚ ਪੋਲਿਊਸ਼ਨ ਹੁੰਦਾ, ਦਿੱਲੀ ਜਿਹੜਾ ਪੋਲਿਊਸ਼ਨ ਹੁੰਦਾ ਸੀ, ਉਹ ਕੇਜਰੀਵਾਲ ਨੂੰ।
ਤੇ ਅੱਜ ਵਿਰੋਧ ਕਿਹਨੇ ਕੀਤਾ ਹਰਿਆਣੇ ਦਾ? ਮੈਂ ਕੀਤਾ। ਅੱਜ ਵਿਰੋਧ ਕਿਹਨੇ ਕੀਤਾ ਏ?
ਜੀ।
ਅੱਜ ਹਰਿਆਣੇ ਦੇ ਸੀਐਮ ਦਾ ਗੱਲ ਹੀ ਕਿਉਂ ਛੇੜਦੇ ਅਸੀਂ?
ਉਹ
ਜੇ ਉਹਨਾਂ ਦਾ ਵਿਰੋਧ ਨਾ ਕੀਤਾ ਹੁੰਦਾ, ਤੁਹਾਨੂੰ ਆਮ ਆਦਮੀ ਨੂੰ ਕੌਣ ਸਿਖਾਉਂਦਾ ਇਹ ਕੰਮ ਬਈ?
ਜੀ
ਵੀ ਤੁਸੀਂ ਜੇ ਇੱਕ ਇੱਕ ਪੜੋਸੀ ਸਾਡਾ ਆਇਆ, ਇੱਕ ਸਾਡਾ ਪੜੋਸੀ ਸੀਐਮ ਆਇਆ, ਤੁਸੀਂ ਕਾਲੀਆਂ ਝੰਡੀਆਂ ਲੈ ਕੇ ਖੜ ਗਏ, ਤੁਹਾਨੂੰ ਕਿਹਨੇ ਸਿਖਾਇਆ ਇਹ?
ਜੀ ਕੇਜਰੀਵਾਲ ਦੀ ਸ਼ੁਰੂਆਤ ਤਾਂ ਵਿਰੋਧੀ ਦੇ ਨਾਲ ਹੀ ਕੀਤੀ ਹੈ ਪਹਿਲਾਂ ਜੀ।
ਕਾਦੀ?
ਕੇਜਰੀਵਾਲ ਨੂੰ ਕੀ ਰਾਜ ਸਭਾ ਮੈਂਬਰ ਬਣੇ ਭੇਜ ਰਹੇ ਹੈ, ਜਦੋਂ ਅਸੀਂ ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਕਰ ਰਹੇ ਹਾਂ।
ਤੁਸੀਂ ਚਾਹੁੰਦੇ ਹੋ ਵੀ ਰਾਜ ਸਭਾ 'ਚ ਕੇਜਰੀਵਾਲ ਜਾਣ?
ਸਰ ਜੇ ਮੈਂ ਕਹਿੰਦਾ ਜੀ ਕੇਜਰੀਵਾਲ 'ਚ ਕੋਈ ਖਾਸ ਨਹੀਂ, ਉਹਦਾ ਉਹਦਾ
ਇੱਕ ਮਿੰਟ, ਇੱਕ ਮਿੰਟ, ਤੁਸੀਂ ਚਾਹੁੰਦੇ ਹੋ ਜਿਹੜਾ ਰਿਜੈਕਟਡ ਬੰਦਾ ਏ, ਜਿਹੜਾ ਚੀਫ ਮਿਨਿਸਟਰ ਸਰਕਾਰ ਬਣਾਈ ਉੱਥੋਂ ਵਿਹਲੇ ਕਰਤੇ, ਉਹ ਪੰਜਾਬ 'ਚ ਆ ਕੇ ਕਿਉਂ ਦਖਲ ਦੇ ਰਹੇ ਆ ਜੀ?
ਸਰ ਮਾਫ ਕਰਨਾ, ਮਤਲਬ ਮਾੜੀ ਗੱਲ ਕਿਹਾ ਚੰਗੀ ਗੱਲ ਲੱਗੇ। ਰਿਜੈਕਟਡ ਤੇ ਕੀ ਹੁੰਦਾ? ਕੋਈ ਵੀ ਬੰਦਾ ਰੇਸ 'ਚ ਜਾਂਦਾ, ਕੋਈ ਪਾਸ ਕੋਈ ਫੇਲ ਤਾਂ ਹੁੰਦਾ ਹੀ ਹੈ। ਖੁਦਾ ਨਾ ਖਾਸਤਾ, ਖੁਦਾ ਨਾ ਖਾਸਤਾ ਇਲੈਕਸ਼ਨ ਤਾਂ ਤੁਹਾਡੀ ਵੀ ਰਹੇਗੀ।
ਉਹ ਫਿਰ ਕੋਈ ਗੱਲ ਨਹੀਂ, ਫਿਰ ਆਪਾਂ ਇੰਨੀ ਪੱਖਪਾਤ ਕਿਉਂ ਕਰ ਰਹੇ ਆ?
ਨਹੀਂ ਨਹੀਂ, ਅਸੀਂ ਤਾਂ ਗੱਲ ਤਾਂ
ਆਪਾਂ ਇੰਨੀ ਪੱਖਪਾਤ ਕਿਉਂ ਕਰ ਰਹੇ ਆ? ਤੁਸੀਂ ਮੇਰੇ ਤੋਂ ਸਵਾਲ ਪੁੱਛੇ, ਮੈਂ ਜਵਾਬ ਦਿੱਤਾ। ਆਪਾਂ ਆਪਣੇ ਕੋਈ ਡਾਇਲੌਗ ਥੋੜੀ ਕਰਨ ਤੇ ਮੈਂ ਮੇਰੀ ਤੁਹਾਡੇ ਨਾਲ ਥੋੜੀ ਕੋਈ ਲੜਾਈ ਆ।
ਨਹੀਂ ਨਹੀਂ ਨਹੀਂ, ਮੈਂ ਤਾਂ ਜਸਟ ਪੁੱਛਿਆ ਇੱਕ ਨਾ ਨਾ ਹੋ ਵੀ ਨਹੀਂ ਸਕਦੀ।
ਤੁਸੀਂ ਤੁਸੀਂ ਕਾਹਦੇ ਲਈ ਉਹਨਾਂ ਦੀ ਪੱਖਪਾਤ ਕਰਦੇ ਹੋ ਇੰਨੀ?
ਨਹੀਂ, ਮੈਂ ਤਾਂ ਇੱਕ ਕੁਐਸਚਨ ਪੁੱਛਿਆ ਕਿ ਕੇਜਰੀਵਾਲ ਨੂੰ ਕੱਲਾ ਮੁੱਦਾ ਕਿਉਂ?
ਤੇ ਕਿਉਂ ਕੇਜਰੀਵਾਲ? ਚਲੋ, ਕੇਜਰੀਵਾਲ ਸਭ ਤੋਂ ਵੱਡਾ ਦੇਸ਼ ਦਾ ਸ਼ਰਾਬ ਤੋਂ ਸਭ ਤੋਂ ਵੱਡਾ ਮਾਫੀਆ ਕੇਜਰੀਵਾਲ ਆ, ਜਿਹਦੇ ਉੱਤੇ ਸਭ ਤੋਂ ਵੱਡੇ ਕੇਸ ਚੱਲਦੇ ਆ। ਕਿਹੜਾ ਮੁੱਖ ਮੰਤਰੀ ਆ ਜੀ ਜਿਹੜਾ ਡੇਢ ਦੋ ਦੋ ਸਾਲ ਜੇਲ੍ਹਾਂ 'ਚ ਰਹਿ ਕੇ ਆਇਆ ਹੈ? ਐਡੇ ਕੇਸ ਕਿਸੇ ਤੇ? ਉਹ ਕੇਜਰੀਵਾਲ ਤੇ ਹੀ ਆ ਨਾ ਸਭ ਤੋਂ ਵੱਡਾ ਸ਼ਰਾਬ ਮਾਫੀਆ ਦਾ, ਤੇ ਜਿਹੜਾ ਜੇਲ੍ਹ 'ਚ, ਜਿਹਨੇ ਫੇਰ ਜੇਲ੍ਹ 'ਚ ਚਲੇ ਜਾਣਾ, ਪੁਲਿਸ ਲੱਭਦੀ ਫਿਰਦੀ ਆ, ਉਹ ਇੱਥੇ ਪੰਜਾਬ ਲੁਕਿਆ ਫਿਰਦਾ। ਕੋਈ ਮੁੱਖ ਮੰਤਰੀ ਹੋਰ ਦਿਖਾ ਦਿਓ ਜਿਹੜਾ ਡੇਢ ਸਾਲ ਉਹਦਾ ਡਿਪਟੀ ਮੁੱਖ ਮੰਤਰੀ, ਉਹਦੇ ਹੋਰ ਮੰਤਰੀ ਜੇਲ੍ਹ 'ਚ ਰਹੇ ਹੋਣ। ਭਾਈ ਜਿਹੜਾ ਹੁਣ ਤੁਸੀਂ ਇਹ ਤਾਂ ਨਹੀਂ ਕਹਿ ਸਕਦੇ ਵੀ ਸੁਪਰੀਮ ਕੋਰਟ ਵੀ ਗਲਤ ਆ, ਜਾਂ ਤਾਂ ਕਹਿ ਦੋ।
ਏਦਾਂ ਇਹ ਵੀ ਨਹੀਂ ਕਹਿੰਦੇ ਬਿੱਟੂ ਜੀ।
ਨਹੀਂ ਨਹੀਂ, ਚਲੋ ਮੈਂ ਤਾਂ ਹੋ ਗਿਆ ਵੀ ਹਾਈ ਕੋਰਟ ਵੀ ਗਲਤ ਆ ਜਿਨ੍ਹਾਂ ਨੇ ਕੇਜਰੀਵਾਲ ਨੂੰ ਅੰਦਰ ਕੀਤਾ।
ਨਹੀਂ ਨਹੀਂ
ਉਹਨਾਂ ਤੇ ਵਿਸ਼ਵਾਸ ਰੱਖਦੇ ਹੋ ਕਿ ਨਹੀਂ ਰੱਖਦੇ? ਤੇ ਉਹਨਾਂ ਨੇ ਕੇਜਰੀਵਾਲ ਨੂੰ ਅੰਦਰ ਕੀਤਾ ਹੋਇਆ।
ਬਿੱਟੂ ਜੀ, ਤੁਸੀਂ ਇਹ ਕਹਿ ਰਹੇ ਹੋ ਕਿ ਜੇਲ੍ਹ ਤੋਂ ਬਚਣ ਲਈ ਉਹ ਰਾਜ ਸਭਾ ਜਾਣਾ ਚਾਹੁੰਦੇ ਨੇ?
ਮੈਂ ਦਿੱਲੀ 'ਚ ਦਿੱਲੀ 'ਚ ਪੋਲਿਊਸ਼ਨ ਹੁੰਦਾ ਤਾਂ ਉਹ ਕੇਜਰੀਵਾਲ
ਬਿਲਕੁਲ, ਜੇਲ੍ਹ 'ਚ ਜੇਲ੍ਹ 'ਚ ਉਹਨਾਂ ਦੀ ਚੰਪੀ ਜਿਹੜੀ ਉਹ ਤਾੜੀ ਮਾਰ ਕੇ ਮਸਾਜ ਹੁੰਦੀ ਆ ਉਹ ਹੋ ਜਵੇ, ਉਹਨਾਂ ਨੂੰ ਟੈਲੀਵਿਜ਼ਨ ਮਿਲ ਜੇ, ਉਹਨਾਂ ਨੂੰ ਗੱਦਾ ਮਿਲ ਜੇ, ਇਸ ਕਰਕੇ ਉਹ ਲੇਲੜੀਆਂ ਕੱਢਦਾ ਫਿਰਦਾ ਉਰੇ। ਹੋਰ ਉਹਦਾ ਕੀ ਮਕਸਦ ਆ ਮੈਨੂੰ ਦੱਸੋ? ਜਿਹੜਾ ਬੰਦਾ ਵੈਗਨਾਰ ਦੇ ਗੱਲਾਂ ਕਰਦਾ, ਜਿਹੜਾ ਮਫਲਰ ਦੀਆਂ ਗੱਲਾਂ ਕਰਦਾ ਸੀ, ਅੱਜ ਹਯਾਤ 'ਚ ਰੁਕਦੇ ਆ ਕਿ ਨਹੀਂ ਰੁਕਦੇ? ਤੁਸੀਂ ਲੋਕ ਇੰਟਰਵਿਊ ਕਰਨ ਜਾਂਦੇ ਹੋ ਕਿ ਨਹੀਂ? ਕਿਹੜਾ ਪੰਜਾਬ ਦਾ ਪੈਸਾ ਲੁੱਟ-ਲੁੱਟ ਇੱਥੇ ਆਰਾਮ ਨਾਲ ਗੱਦਿਆਂ ਤੇ ਪੈਂਦੇ ਆ, ਫਾਈਵ ਸਟਾਰਾਂ 'ਚ ਨਜ਼ਾਰੇ ਲੈਂਦੇ ਆ। ਕਿਹੜਾ ਮੁੱਖ ਮੰਤਰੀ ਹੋਰ ਨਜ਼ਾਰੇ ਲੈਂਦਾ ਐਡੇ?
ਦਿੱਲੀ 'ਚ ਪੋਲਿਊਸ਼ਨ ਹੁੰਦਾ ਤਾਂ ਉਸ ਤੋਂ ਬਾਅਦ ਕੇਜਰੀਵਾਲ ਤਾਂ ਉਹ ਪੰਜਾਬ ਤੇ ਹਰਿਆਣਾ ਨੂੰ ਦੋਸ਼ ਮਤਲਬ ਦੋਸ਼ੀ ਮੰਨਦੇ, ਤਾਂ ਹੁਣ ਇੱਥੇ ਬੈਠ।
ਆ ਉਹੀ ਚੇਅਰਮੈਨ, ਉਹੀ ਚੇਅਰਮੈਨ ਲਾਈ ਆ ਪੰਜਾਬ ਦੇ ਉੱਤੇ ਪੋਲਿਊਸ਼ਨ ਬੋਰਡ ਦੀ, ਜਿਹੜੀ ਕਹਿੰਦੀ ਸੀ ਵੀ ਸਾਡਾ ਸਾਹ ਦਾ ਮੁੱਦਾ ਦਿੱਲੀ ਬੰਦ ਹੁੰਦਾ, ਇਹ ਇਹ ਅਸੀਂ ਕਿਵੇਂ ਬਰਦਾਸ਼ਤ ਕਰ ਲਾਂਗੇ ਜੀ? ਉਹੀ ਪੋਲਿਊਸ਼ਨ ਬੋਰਡ ਦੀ ਆ ਬੁੱਢਾ ਦਰਿਆ ਨਾ, ਬੁੱਢਾ ਨਾਲਾ ਜਿਹਨੇ ਬਣਾਇਆ, ਸੀਚੇਵਾਲ ਸਾਹਿਬ ਦੇ ਉੱਤੇ ਲਾਤੀ ਉਹ ਬਿਠਾ ਕੇ। ਕਿਉਂ? ਕਿਉਂਕਿ ਇਹ ਦਸ ਇੰਡਸਟਰੀਸਟ ਨੇ ਜਿਹੜੇ ਬੜੇ ਬੜੇ, ਜਿਹੜੇ ਸਾਰੇ ਰੋਜ਼ ਸੰਜੀਵ ਅਰੋੜਾ ਨੂੰ ਚਲਾ ਰਹੇ ਨੇ, ਜਿਹੜੇ ਘਰਾਂ 'ਚ ਫੰਕਸ਼ਨ ਕਰਦੇ ਆ, ਪਾਰਟੀਆਂ ਫੰਡ ਕਰਦੇ ਆ, ਉਹ ਸਾਰੇ ਦੇ ਸਾਰੇ ਉਹ ਸਾਰੇ ਦੇ ਸਾਰੇ ਇਸ ਬੁੱਢੇ ਦਰਿਆ ਨੂੰ ਸਭ ਤੋਂ ਵੱਧ ਜੇ ਕਿਸੇ ਨੇ ਉਹਨੂੰ ਦਰਿਆ ਗੰਦਾ ਬਣਾਇਆ ਤਾਂ ਇਹਨਾਂ ਨੇ ਬਣਾਇਆ, ਜਿਹੜੇ ਅੱਜ ਨਾਲ ਫਿਰਦੇ ਆਲੇ ਦੁਆਲੇ। ਇਹ ਨੇ ਸਭ ਤੋਂ ਵੱਡੇ ਦੋਸ਼ੀ। ਤੇ ਕੱਲੇ ਕੱਲੇ ਉੱਤੋਂ ਜਾ ਕੇ ਇਹ ਪਰਮਿਸ਼ਨਾਂ ਤਿੰਨ ਤਿੰਨ ਸਾਲ ਦੀਆਂ ਗਰੀਬ ਨੂੰ ਤਾਂ ਬੰਦ ਕਰ ਲੈਂਦੇ ਸੀ, ਪਰ ਇਹ ਨਹੀਂ ਬੰਦ ਹੋਏ। ਹਰ ਪਾਰਟ ਹਰ ਹਰ ਮੈਂ ਇਹ ਨਹੀਂ ਕਹਿੰਦਾ ਵੀ ਸਾਡੀ ਸਰਕਾਰ 'ਚ, ਹਰ ਸਰਕਾਰ 'ਚ।
ਬਿੱਟੂ ਜੀ, ਇੱਕ ਸਵਾਲ ਹੈ,
ਕੂੜੇ ਕੂੜੇ ਦਿੱਲੀ ਦਿੱਲੀ ਕੂੜੇ ਢੇਰ।
ਸ਼ੋਰਿਟੀ ਨਾਲ ਕਹਿ ਸਕਦੇ ਹੋ ਜਿਨ੍ਹਾਂ ਨੇ ਵਿਰੋਧ ਕੀਤਾ ਉਹ ਆਮ ਆਦਮੀ ਪਾਰਟੀ ਦੇ ਵਰਕਰ ਸੀ?
ਤੁਸੀਂ ਲੁਧਿਆਣੇ ਦੇ
ਮੈਂ ਕਹਿੰਦਾ ਜੀ ਸਰਕਲ ਲਾ ਕੇ ਤੁਹਾਨੂੰ ਹੁਣੀ ਆ ਜਾਣਗੇ, ਸਰਕਲ ਲਾ ਕੇ ਕੱਲੇ ਕੱਲੇ ਦੇ ਚਿਹਰੇ ਤੇ ਉਹ।
ਬਿੱਟੂ ਜੀ,
ਚਲੋ ਤੁਸੀਂ ਦੱਸ ਦਿਓ ਵੀ ਉਹ ਆਮ ਆਦਮੀ ਦੇ ਨਹੀਂ ਸੀ।
ਦਾ ਵਿਰੋਧ ਉਹਨਾਂ ਨੇ ਕੀਤਾ, ਸਾਨੂੰ ਵੀ ਪਤਾ ਕੌਣ ਨੇ।
ਬਿੱਟੂ ਜੀ, ਇੱਕ ਸਵਾਲ ਹੈ, ਲੁਧਿਆਣੇ ਦੇ ਹੋ।
ਮੈਂ ਦੱਸ ਰਿਹਾ ਨਾ, ਮੈਂ ਸ਼ੋਰਿਟੀ ਨਾਲ ਕਹਿ ਰਿਹਾ।
ਇੱਕ ਨਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਨੇ, ਉਹ ਬੜੇ ਇਲਜ਼ਾਮ ਲਾ ਰਹੇ ਨੇ, ਤੁਹਾਡੀ ਪਾਰਟੀ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਕਿ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਤੇ ਕਾਂਗਰਸ ਦੇ ਕੈਂਡੀਡੇਟ ਨੇ, ਅੰਦਰੋਂ ਜਿਹੜੇ ਕਿ ਬਿਜ਼ਨਸ ਪਾਰਟਨਰ ਵੀ ਨੇ, ਇਹੋ ਜਿਹੀ ਕੋਈ ਗੱਲਾਂ?
ਕਿਹੜੇ ਕਿਹੜੇ?
ਬੀਜੇਪੀ ਬੀਜੇਪੀ ਨੇ ਵੀ ਆਰੋਪ ਲਾਇਆ, ਸ਼੍ਰੋਮਣੀ ਅਕਾਲੀ ਦਲ ਨੇ ਵੀ ਆਰੋਪ ਲਾਇਆ ਕਿ ਕਾਂਗਰਸ ਦੇ ਜਿਹੜੇ ਕੈਂਡੀਡੇਟ ਨੇ ਭਰਤਪੁਰ ਸਿੰਘ ਆਂਸੂ ਐਂਡ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਮਿਸਟਰ ਅਰੋੜਾ, ਉਹ ਬਿਜ਼ਨਸ ਪਾਰਟਨਰ ਨੇ, ਇਹੋ ਜਿਹੀ ਕੋਈ ਗੱਲਾਂ?
ਨਹੀਂ ਨਹੀਂ, ਜੋ ਮੈਨੂੰ ਪਤਾ ਜੋ ਮੈਨੂੰ ਪਤਾ ਬਿਜ਼ਨਸ ਪਾਰਟਨਰ ਵਾਲੀ ਗੱਲ ਜੇ ਕਿਸੇ ਨੂੰ ਪਤਾ ਵੀ ਹੋ ਸਕਦਾ, ਜੇ ਮੈਂ ਇਹ ਜ਼ਰੂਰੀ ਥੋੜੀ ਹੈ ਮੈਨੂੰ ਸਾਰੀਆਂ ਗੱਲਾਂ ਪਤਾ, ਪਰ ਕਿਸੇ ਵੇਲੇ ਕਿਸੇ ਵੇਲੇ ਸੰਬੰਧ ਚੰਗੇ ਸੀ, ਸੰਬੰਧ ਜਿਹੜੇ ਆ ਉਹ ਆਪਸ ਵਿੱਚ ਬੜੇ ਚੰਗੇ ਸੀ, ਕਿਉਂਕਿ ਜਦੋਂ ਕੋਈ ਪੋਲੀਟੀਕਲ ਪਾਰਟੀ ਜਿੰਨਾ ਚਿਰ ਨਹੀਂ ਜਾਂਦਾ ਉਨਾ ਚਿਰ ਅਲੱਗ ਸੰਬੰਧ ਹੁੰਦੇ ਆ, ਪਰ ਜਦੋਂ ਇੱਕ ਇੱਕ ਪਾਰਟੀ 'ਚ ਕੋਈ ਚਲੇ ਜਾਂਦਾ ਹੈ ਫਿਰ ਉਹ ਸੰਬੰਧ ਆ ਜਿਹੜੇ ਉਹ ਪਾਰਟੀਆਂ ਦੇ ਨਾਲ ਜਿਹੜੇ ਆ ਉਹ ਖੱਟੇ ਤੇ ਮਿੱਠੇ ਹੋ ਜਾਂਦੇ।
ਤੁਹਾਡੇ ਅੱਜ ਕੱਲ੍ਹ ਸੰਬੰਧ ਕਿੱਦਾਂ ਸੀਐਮ ਸਾਹਿਬ ਨਾਲ,
ਕਿਹੜੇ ਸੀਐਮ ਨਾਲ?
ਭਗਵੰਤ ਮਾਨ ਜੀ?
ਭਗਵੰਤ ਮਾਨ ਉਹ ਕਾਬਲ ਹੀ ਨਹੀਂਗਾ ਵੀ ਉਹਦੇ ਨਾਲ ਕੋਈ ਸੰਬੰਧ ਰੱਖੇ। ਉਹ ਐਡਾ, ਮਤਲਬ ਮੈਂ ਕੀ ਕਹਿਣਾ, ਜਿਹੜਾ ਬੰਦਾ ਆਪਣੀਆਂ ਮਾਵਾਂ ਭੈਣਾਂ ਨੂੰ ਵਾਅਦਾ ਕਰਕੇ ਹਜ਼ਾਰ ਹਜ਼ਾਰ ਰੁਪਈਆ ਨਹੀਂ ਦੇ ਰੱਖ ਸਕਿਆ, ਉਹ ਸੰਬੰਧ ਰੱਖਣ ਵਾਲਾ ਬੰਦਾ ਏ? ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਤੇ ਜਿਨ੍ਹਾਂ ਬਜ਼ੁਰਗਾਂ ਦੀਆਂ ਵੋਟਾਂ ਲੈਂਦਾ ਸੀ ਉਹਨਾਂ ਨੂੰ ਪੱਚੀ ਪੱਚੀ ਸੌ ਰੁਪਈਆ ਕਹਿ ਕੇ ਵੋਟਾਂ ਲੈ ਗਿਆ, ਉਹ ਸੰਬੰਧ ਰੱਖਣ ਵਾਲਾ ਬੰਦਾ ਏ? ਉਹ ਤਾਂ ਮੈਨੂੰ ਲੱਭ ਨਹੀਂ ਰਿਹਾ ਅੱਜ। ਹੁਣ ਪਤਾ ਲੱਗ ਜੇ ਮੈਂ ਉਹਦੇ ਮਗਰ ਜਾਣਾ ਵੀ ਦੱਸੋ ਪੁਲ ਦਾ ਕੀ ਹਾਲ ਆ, ਮੀਡੀਆ ਵਾਲੇ ਦੱਸ ਦੋ ਆ ਗਿਆ।
ਲਾਸਟ ਟਾਈਮ ਤੁਸੀਂ ਗਏ ਸੀ ਕਿ ਸੀਐਮ ਹਾਊਸ ਐਂਟਰੀ ਨਹੀਂ ਮਿਲੀ ਸੀ, ਫਿਰ ਉਸ ਤੋਂ ਬਾਅਦ
ਨਹੀਂ ਨਹੀਂ ਨਹੀਂ, ਉਹ ਉਹ ਤਾਂ ਉਹਨੂੰ ਭੁਲੇਖਾ ਸੀ। ਘਰ ਘਰ ਤਾਂ ਬਈ ਸਰਕਾਰੀ ਲੋਕਾਂ ਦੇ ਘਰ ਹੁੰਦੇ ਆ, ਤੇਰਾ ਘਰ ਥੋੜੀ ਆ।
ਸਰ, ਦਿੱਲੀ ਦੇ ਕੁਝ ਜਿਹੜੇ ਲੋਕ ਹਜੇ ਵੀ, ਬੇਸ਼ੱਕ ਅਹ, ਕੇਜਰੀਵਾਲ ਨੇ ਵਾਅਦਾ ਕੀਤਾ ਸੀ ਕੂੜੇ ਦੇ ਡੰਪ ਜਿਹੜਾ ਢੇਰ ਪਹਾੜ ਲੱਗੀ ਸੀ ਆਪਾਂ ਖਤਮ ਕਰਾਂਗੇ, ਲੇਕਿਨ ਉਹਨਾਂ ਨੇ ਕੀਤਾ ਨਹੀਂ। ਅਹ, ਭਾਜਪਾ ਦੇ ਨਵੇਂ ਸੀਐਮ ਬਣੇ ਬਣੇ ਦਿੱਲੀ ਦੇ ਰੇਖਾ ਗੁਪਤਾ ਨੇ ਤਾਂ ਮਨਜਿੰਦਰ ਸਿੰਘ ਸਿਰਸਾ ਦੇ ਕਰਤੇ ਖਤਮ, ਲੇਕਿਨ ਪੰਦਰਾਂ ਸੌ ਪੱਚੀ ਸੌ ਦੀ ਗੱਲ ਕੀਤੀ ਹੈ, ਲੇਡੀਜ਼ ਮੰਗਦੀਆਂ ਦਿੱਲੀ, ਉਹ ਅੱਜ ਵੀ ਕੇਜਰੀਵਾਲ ਨੂੰ ਉਡੀਕਦੀ ਪੱਚੀ ਸੌ
ਇਹ ਤੁਸੀਂ ਵਧੀਆ ਗੱਲ ਕਹੀ ਆ ਬਈ ਹੁਣ ਕੱਲ ਨੂੰ ਦਿੱਲੀ ਦੇ ਸੀਐਮ ਵੀ ਉਰੇ ਆਉਣਗੇ, ਜਦੋਂ ਦਿੱਲੀ ਦੇ ਸੀਐਮ ਭਗਵੰਤ ਮਾਨ ਸੀ, ਕੀ ਕੋਈ ਪੰਜਾਬ 'ਚ ਇਹਨਾਂ ਦਾ ਜਦੋਂ ਇਹ ਫਿਰਦੇ ਸੀ, ਕੋਈ ਅਸੀਂ ਇਹਨਾਂ ਦਾ ਵਿਰੋਧ ਕਰਦੇ ਸੀ?
ਜੀ।
ਇਹ ਜ਼ਿਆਦਾ ਟਾਈਮ ਪੰਜਾਬ 'ਚ ਹੀ ਰਹਿੰਦੇ ਸੀ ਨਾ ਉਦੋਂ ਚੀਫ ਮਿਨਿਸਟਰ ਬਣ ਕੇ ਵੀ। ਹੁਣ ਜੇ ਕੋਈ ਹੁਣ ਦਿੱਲੀ ਦਾ ਸੀਐਮ ਆਉਂਦਾ, ਇਹਨਾਂ ਦਾ ਢਿੱਡ ਦੁਖਦਾ ਏ। ਬਈ ਬੀਜੇਪੀ ਦੇ ਤਾਂ ਬਾਈ ਸੀਐਮ ਨੇ, ਅਸੀਂ ਤਾਂ ਰੋਜ਼ ਲਿਆਉਣੇ ਆ ਉਰੇ ਪੰਜਾਬ। ਜਦੋਂ ਜੀਵਨ ਗੁਪਤਾ ਜੀ ਨੇ ਜਿੱਤ ਜਾਣਾ, ਅਠਾਰਾਂ ਮਹੀਨੇ ਨੇ ਕੁੱਲ, ਅਠਾਰਾਂ ਮਹੀਨੇ 'ਚ ਸਾਡੇ ਕੋਲ ਸੱਠ ਮੰਤਰੀ ਆ, ਬਾਈ ਸਾਡੇ ਕੋਲ ਮੁੱਖ ਮੰਤਰੀ ਆ, ਜਿਨ੍ਹਾਂ ਨੇ ਹਰ ਮਹੀਨੇ ਆ ਕੇ ਉਰੇ ਗੱਫੇ ਦੇਣੇ ਆ ਆਪਣੇ ਆਪਣੇ ਮਹਿਕਮੇ ਦੇ, ਆਪਣੇ ਆਪਣੇ ਸੂਬਿਆਂ ਤੋਂ ਵੀ ਮਦਦ ਕਰਨਗੇ। ਸਾਡੇ ਕੋਲ ਬਿਹਾਰ ਵੀ ਆ, ਯੂਪੀ ਵੀ ਆ, ਮੱਧਿਆ ਪ੍ਰਦੇਸ਼ ਵੀ ਆ, ਰਾਜਸਥਾਨ ਵੀ ਆ, ਉੱਤਰਾਖੰਡ ਵੀ ਆ, ਦਿੱਲੀ ਵੀ ਆ, ਉਧਰ ਅਸਾਮ ਵੀ ਆ, ਸਾਡੇ ਕੋਲ ਤਾਂ ਸਾਰੇ ਹੀ ਸੂਬੇ ਆ। ਇਸ ਕਰਕੇ ਬੀਜੇਪੀ ਨੂੰ ਵੋਟ ਪਾ ਕੇ ਬਾਈ ਸੂਬੇ ਦੇ ਸੀਐਮ, ਕੇਂਦਰ ਸਰਕਾਰ ਤੇ ਸਭ ਤੋਂ ਵੱਡੇ ਮੋਦੀ ਜੀ, ਨਰਿੰਦਰ ਮੋਦੀ ਜੀ, ਉਹ ਮਿਲਦੇ ਆ। ਇਹਨਾਂ ਨਾਲ ਜਾਏ ਤੇ ਇਹ ਵੀ ਇੱਕ ਤੁਹਾਡੀ ਰਾਜ ਸਭਾ ਦੀ ਸੀਟ ਆ ਜਿਹੜੀ, ਉਹ ਵੀ ਖੋਹ ਲੈਣੀ ਆ ਇਹਨਾਂ ਨੇ। ਇੱਕ ਪਾਸੇ ਇਹ ਆ। ਤੇ ਭਾਈ ਜਿਹੜੀ ਤੁਸੀਂ ਗੱਲ ਕੀਤੀ ਆ, ਬਿਲਕੁਲ ਅੱਜ ਦਿੱਲੀ ਦੇ ਸੀਐਮ ਬਣਿਆਂ ਨੂੰ ਸੌ ਦਿਨ ਹੋਏ। ਅੱਜ ਤੁਸੀਂ ਚੈਨਲ ਦਿਖਾਉਂਦੇ ਹੋ ਨਾ ਵੀ ਲੈਵਲ ਕਿਵੇਂ ਥੱਲੇ, ਪੋਲਿਊਸ਼ਨ ਲੈਵਲ ਘਟ ਗਿਆ। ਦੂਜੀ ਗੱਲ, ਜਿਹੜੇ ਡੰਪ ਨੇ ਉਹ ਘਟੇ, ਯਮੁਨਾ ਦੀ ਸਫਾਈ ਸ਼ੁਰੂ ਹੋ ਗਈ। ਅੱਜ ਜਿਹੜੇ ਸਭ ਤੋਂ ਚੁਰਾਸੀ ਰਾਇਟਸ ਦੇ ਅੱਜ ਦੰਗੇ ਪੀੜਤ ਮੈਂ ਹੁਣੀ ਦੇਖ ਰਿਹਾ ਸੀ, ਉਹ ਦੰਗੇ ਪੀੜਤਾਂ ਨੂੰ ਪੁਲਿਸ ਚੱਕ ਕੇ ਲੈ ਗਈ ਜਦੋਂ ਐਮਐਲਏ ਜਿਹੜਾ ਇਲੈਕਸ਼ਨ ਲੜ ਰਿਹਾ ਉਹਨਾਂ ਦੇ ਘਰੇ ਗਏ। ਅੱਜ ਉਹ ਦੰਗੇ ਪੀੜਤਾਂ ਨੂੰ ਬੀਜੇਪੀ ਉਹਨਾਂ ਨੂੰ ਨੌਕਰੀ ਦੇ ਰਹੀ।